ਅੱਜ ਭਾਜਪਾ ਦੀ ਕੇਂਦਰ ਸਰਕਾਰ ਨੇ ਦੇਸ਼ ਦੇ ਪਾਰਲੀਮੈਂਟ ਵਿੱਚ ਬਜਟ ਪੇਸ਼ ਕੀਤਾ ਔਰ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸਮੁੱਚੇ ਦੇਸ਼ ਵਾਸੀਆਂ ਦੇ ਹੱਥ ਨਿਰਾਸ਼ਾ ਤੋਂ ਇਲਾਵਾ ਹੋਰ ਕੁਝ ਨਹੀਂ ਲੱਗਿਆ ਹੈਗਾ ਉਹ ਸਰਕਾਰ ਉਹ ਪਾਰਟੀ ਜਿਹੜੀ ਕਿ ਵੱਡੇ ਵੱਡੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀਗੀ ਅੱਜ ਦੇ ਬਜਟ ਦੇ ਵਿੱਚ ਨਾ ਕਿਸਾਨਾਂ ਦੇ ਲਈ ਨਾ ਨੌਜਵਾਨਾਂ ਦੇ ਲਈ ਨਾ ਸਾਡੀਆਂ ਮਾਵਾ ਭੈਣਾਂ ਦੇ ਲਈ ਮਹਿਲਾਵਾਂ ਦੇ ਲਈ ਕੁਝ ਵੀ ਇਸ ਬਜਟ ਦੇ ਵਿੱਚ ਖਾਸ ਪ੍ਰਬੰਧ ਜਿਹੜੇ ਉਹ ਨਹੀਂ ਕੀਤੇ ਹੈਗੇ ਔਰ ਖਾਸ ਤੌਰ ਤੇ ਪੰਜਾਬ ਦੇ ਲਈ ਤਾਂ ਇੰਜ ਮਹਿਸੂਸ ਹੁੰਦਾ ਹੈ ਕਿ ਭਾਜਪਾ ਨੇ ਸੋ ਹੀ ਖਾ ਰੱਖਿਓ ਕਿ ਪੰਜਾਬ ਦੇ ਨਾਲ ਹਮੇਸ਼ਾ ਮਤਰੇਮਾ ਵਾਲਾ سلوਕ ਕਰਨਾ ਹੈ ਪੰਜਾਬ ਦੇ ਲਈ ਵੀ ਕਿਸੇ ਤਰੀਕੇ ਦਾ ਕੋਈ ਵੀ ਨਵਾਂ ਪ੍ਰੋਜੈਕਟ ਹੈ ਜਿਹੜਾ ਉਹ ਇਹਦੇ ਵਿੱਚ ਪ੍ਰੋਵੀਜ਼ਨਿੰਗ ਨਹੀਂ ਕੀਤੀ ਗਈ ਹੈ ਕਿ ਪੰਜਾਬ ਜਿਹੜਾ ਕਿ ਹਮੇਸ਼ਾ ਦੇਸ਼ ਦੀ ਲੜਾਈ ਅੱਗੇ ਹੋ ਕੇ ਲੜਦਾ ਰਿਹਾ ਹੈ ਜਦੋਂ ਅ ਦੇਸ਼ ਦੇ ਵਿੱਚ anarchic ਕਮੀ ਸੀ ਉਸ ਸਮੇਂ ਲੜਾਈ ਲੜੀ ਔਰ terrorism ਦੇ ਸਮੇਂ ਲੜਾਈ ਲੜੀ ਅੱਜ ਪੰਜਾਬ ਨੂੰ ਫੇਰ ਮਤਰੀ ਮਾਲਵਾ ਸਲੂਕ ਜਿਹੜਾ ਉਹ ਪੰਜਾਬ ਦੇ ਨਾਲ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਕੀਤਾ ਕਿ ਜਿਹੜਾ ਕਿ ਬਹੁਤ unfortunate ਹੈ ਸੋ ਇਸ ਬਜਟ ਨੂੰ ਦੀ ਮੈਂ ਸਿਰੇ ਤੋਂ ਨਖੇਦੀ ਕਰਦਾ ਔਰ ਮੋਦੀ ਸਾਹਿਬ ਨੂੰ ਕੇਂਦਰ ਸਰਕਾਰ ਨੂੰ ਮੈਂ ਬੇਨਤੀ ਕਰੂੰਗਾ ਕਿ ਪੰਜਾਬ ਅਟੁੱਟ ਅੰਗ ਹੈ ਦੇਸ਼ ਦਾ ਇਹਦੇ ਨਾਲ ਇਹੋ ਜਿਹਾ ਸੋਤੇਲੀ ਮਾਲਸਲੂਕ ਹੈ ਜਿਹੜਾ ਉਹ ਤੁਸੀਂ ਵਾਰ-ਵਾਰ ਨਾ ਕਰੋ